ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਜਿਹੜੀ ਸੜਕ ਸ਼ਹਿਰ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ ਪਿੰਡ ਆਮੋ ਸਾਹਮਣੇ ਪਿੰਡ। ਸੋ ਸਰਹਾਲੀ ਮੰਡ ਪਿੰਡ ਦੀ ਦੂਰੀ ਥੋੜੀ ਆ ਇਸ ਪਿੰਡ ਤੋਂ, ਪੱਟੀ ਤਕਰੀਬਨ ਅੱਗੇ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। ਹੈਪੀ ਵੀਰ ਦੇ ਕੋਲ ਆਇਆ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ, ਹਰ ਵਾਰ ਦੀ ਤਰ੍ਹਾਂ ਕੋਈ ਵੈਸੇ ਤਿੰਨ ਤੋਂ ਚਾਰ ਨਾਗ ਹੁੰਦੇ ਆ, ਅੱਜ ਤਿੰਨ ਵਹਿੜਾਂ ਹੀ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਨੇ। ਦੋ ਵਹਿੜਾਂ ਦੇ ਮਗਰ ਫੀਮੇਲ ਕਾਫ ਆ, ਵੱਛੀਆਂ ਨੇ। ਇੱਕ ਵਹਿੜ ਜਿਹੜੀ ਆ ਮੇਲ ਕਾਫ ਆ, ਠੀਕ ਹੈ ਜੀ, ਇੱਕ ਮਗਰ, ਠੀਕ ਹੈ। ਬਿਲਕੁਲ ਸੱਜਰ ਤਾਜ਼ੀਆਂ ਵਹਿੜਾਂ ਸੂਈਆਂ, ਦੋ ਦੋ ਚਾਰ ਚਾਰ ਦਿਨ, ਪੰਜ ਛੇ ਦਿਨਾਂ ਦੇ ਦੌਰਾਨ ਇਹਨਾਂ ਵਹਿੜਾਂ ਦਾ ਸਮਾਂ, ਠੀਕ ਹੈ ਜੀ। ਅੱਜ ਚਾਰ ਜਨਵਰੀ ਆ ਤਰੀਕ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ। ਪੂਰੀ ਗੱਲਬਾਤ ਕਰਦੇ ਆ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਉਹ ਠੀਕ ਆ ਵੀਰੇ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ।
ਠੀਕ ਆ। ਹੈਪੀ ਭਾਈ, ਇੱਕ ਜ਼ਰੂਰੀ ਬੇਨਤੀ ਆਪਾਂ ਹਰ ਵਾਰੀ ਕਰਦੇ ਆ, ਤੁਸੀਂ ਮਾਲ ਲਿਆਉਣਾ ਜੇ, ਵੇਚਣਾ ਜੇ, ਆਪਣਾ ਕੰਮ ਹੁੰਦਾ ਵੀਡੀਓ ਬਣਾਉਣ ਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਹੁਤੇ ਭੈਣ ਭਰਾਵਾਂ ਨੂੰ ਸ਼ਾਇਦ ਇਹ ਆ ਵੀ ਚਲੋ ਆਪਣੇ ਚੈਨਲ ਤੇ ਸਾਰੇ ਭੈਣ ਭਰਾਵਾਂ ਨੂੰ ਇਤਬਾਰ ਆ, ਤੇ ਆਪਾਂ ਹਮੇਸ਼ਾ ਸਾਰਿਆਂ ਨੂੰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਫ਼ ਸੁਥਰਾ ਕੰਮ ਕਰੋ, ਕਿਉਂਕਿ ਜਿਹੜੇ ਪਸ਼- ਜਿਹੜੇ ਗਾਂ ਦੇ ਮਗਰ ਬੱਚਾ ਨਹੀਂ ਹੈਗਾਗਾ, ਉਹ ਤੋਕੜ ਆ ਚਾਹੇ ਸੱਜਰ ਆ, ਦਿਨ ਵਾਰ ਦੱਸ ਕੇ ਅਗਲੇ ਨੂੰ ਦੇ ਦਿਓ।
ਬਸ ਜੀ ਬਸ। ਬਸ ਜੀ ਬਸ ਬਸ ਬਸ।
ਤੇ ਬਾਕੀ ਦੁੱਧ ਉਹਨਾਂ ਹੀ ਦੱਸੋ ਜਿੰਨਾ ਆਪਾਂ ਚਵਾ ਦੇਣਾ।
ਮੈਂ ਕਹਿੰਦਾ ਸੰਧੂ ਸਾਹਿਬ, ਆਪਣੇ ਘਰੇ ਜਿਹੜਾ ਤਿਆਰ ਅਗਲਾ ਇਸੇ ਭਾਵੇਂ ਤਿੰਨ ਤਿੰਨ ਦਿਨ ਚੋਈ ਜਾਵੇ, ਜਿਹੜਾ ਮੁੰਡੇ ਅਗਲੇ ਜਾ ਕੇ ਲਾ ਕੇ ਚੌਵੀ ਪੰਜੀ ਦੇ ਵੀ ਫੋਨ ਲੱਗਣਾ, ਤੁਹਾਨੂੰ ਪਤਾ ਮੈਂ ਕਿਹੜਾ ਅਗਲੇ ਘਰੇ ਪੱਠਾ ਪਾਉਣ ਜਾਣਾ।
ਹਾਂ, ਉਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ
ਆਪਾਂ ਤਾਂ ਇਹਨਾਂ ਦੀ ਫੁੱਲ ਸੇਵਾ ਕਰਨੀ ਵੀ ਜਿੰਨਾ ਖਾ ਲੈਣ।
ਹਾਂ।
ਉਹ ਅਗਲੇ ਪਤਾ ਵੀ ਪਾਉਂਦੇ ਦੋ ਕਿਲੋ ਸ਼ਾਮੀ ਦੋ ਸਵੇਰੇ, ਅਸੀਂ ਇਹ ਨਹੀਂ ਪਾਉਣਾ, ਅਸੀਂ ਕਹਿੰਦੇ ਵੀ ਜਿੰਨਾ ਖਾ ਲੈਣ।
ਹਾਂ,
ਅਸੀਂ ਵੱਧ ਤੋਂ ਵੱਧ ਜਿੰਨਾ ਵਧਣੀ ਉਹਨੀਆਂ ਸਾਨੂੰ ਦੇਣਗੀਆਂ ਇਹ ਕਰਮ ਵਾਲੀਆਂ, ਬਸ ਉਹਨਾਂ ਚੰਗਾ ਮੁਨਾਫਾ ਸਾਨੂੰ ਆਊਗਾ ਬਸ ਜੀ।
ਬਿਲਕੁਲ ਜੀ ਬਿਲਕੁਲ। ਜਿੰਨਾ ਦੁੱਧ ਵਧਣਗੀਆਂ ਉਹਨਾਂ ਕੋਈ ਚੰਗਾ ਮੁਨਾਫਾ ਲੈ ਸਕਦੇ। ਅੱਗੋਂ ਟੁੱਟ ਜਾਂਦਾ ਪਸ਼ੂ ਜਦੋਂ ਚੰਗੀ ਫੀਡ ਨਹੀਂ ਪੈਂਦੀ। ਠੀਕ ਆ। ਲਓ ਵੀ ਦੋਸਤੋ, ਹੱਥ ਜੋੜ ਕੇ ਬੇਨਤੀ ਆ ਮੇਰੇ ਸਾਰੇ ਭੈਣ ਭਰਾਵਾਂ ਨੂੰ, ਜਿੰਨਿਆਂ ਦੀ ਵੀ ਆਪਾਂ ਵੀਡੀਓ ਬਣਾਉਣੇ ਆ ਜਾਂ ਜਿੰਨੇ ਵੀ ਹੋਰ ਚੈਨਲਾਂ ਦੇ ਉੱਪਰ ਵੀਰ ਵੀਡੀਓ ਪਾਉਂਦੇ ਆ, ਸਹੀ ਦੱਸਿਆ ਕਰੋ, ਜਿੰਨਾ ਹੈਗਾ ਉਹਨਾਂ ਦੱਸਿਆ ਕਰੋ। ਕਿਲੋ ਖੰਡ ਪਸ਼ੂ ਜਾ ਕੇ ਟੁੱਟ ਜਾਣਾ, ਕੋਈ ਦੋ ਕਿਲੋ ਟੁੱਟ ਜਾਣਾ, ਉਹ ਕੋਈ ਮਾਇਨੇ ਨਹੀਂ ਰੱਖਦਾਗਾ। ਚਲੋ ਕੋਈ ਗੱਲ ਨਹੀਂ, ਉਨੀ ਕੀ ਹੁੰਦੀ ਆਈ ਆ। ਬਾਰਾਂ ਕਿਲੋ ਕਹਿ ਕੇ ਛੇ ਨਿਕਲਣਾ, ਛੇ ਕਿਲੋ ਕਹਿ ਕੇ ਤਿੰਨ ਨਿਕਲਣਾ, ਠੀਕ ਆ ਜੀ। ਇੰਨਾ ਵੱਡਾ ਗੈਪ ਅੰਤਰ ਨਾ ਰੱਖਿਆ ਜਾਵੇ, ਕਿਉਂਕਿ ਇਸੇ ਦੁੱਧ ਤੇ ਦੁੱਧ ਦੀ ਕੁਆਂਟੀਟੀ ਤੇ ਪਸ਼ੂ ਦਾ ਮੁੱਲ ਤੈਅ ਹੁੰਦਾ, ਠੀਕ ਆ। ਤੇ ਹੈਪੀ, ਅੱਜ ਮਾਲ ਤੇਰੇ ਕੋਲ ਫਿਰ ਤਿੰਨ ਵਹਿੜਾਂ ਹੀ ਆ।
ਮੈਂ ਕਹਿੰਦਾ ਸੰਧੂ ਸਾਹਿਬ ਤਿੰਨੇ ਉਹ ਵੈੜ ਕੱਲ ਸੂਈ ਆ, ਆ ਪਰਸੋਂ ਸੂਈ ਆ, ਇਹਨੂੰ ਚੌਥਾ ਦਿਨ ਆ, ਤਿੰਨੇ ਵੈੜਾਂ ਬੋਲੇ ਤੇ ਆ, ਜਿਹੜਾ ਮਰਜ਼ੀ ਵੀ ਮੇਰਾ ਤਸੱਲੀ ਕਰਕੇ ਖੜੇ।
ਹਾਂਜੀ, ਠੀਕ ਆ, ਠੀਕ ਆ, ਠੀਕ ਆ,
ਇੰਨਾ ਦਾ ਬਣਾ ਕੇ ਜਦੋਂ ਦਸ ਕਿਲੋ ਇਹਦੇ ਕੋਲ ਚੌਦਾਂ ਕਿਲੋ ਬਣਾ ਕੇ ਦੇਊਂਗਾ, ਉਹਦੇ ਕੋਲੇ ਮੈਂ ਚਾਰ ਕਿਲੋ ਰਾਤ ਕੱਢਿਆ ਤੇ ਚਾਰ ਕੁ ਸ਼ਾਮੀ ਕੱਢਿਆ ਸੀ।
ਠੀਕ। ਉਹ ਕੱਲ੍ਹ ਹੀ ਸੂਈ ਆ।
ਹਾਂਜੀ ਕੱਲ ਸੂਈ ਆ।
ਠੀਕ ਆ,
ਉਹਦੇ ਨਾਲ ਪਤਾ ਸੰਧੂ ਸਾਹਿਬ ਜਿਹੜਾ ਥਣ ਵੇਖਣ ਵਾਲਾ ਉਹ ਬੋਲਾ ਅੱਠ ਕਿਲੋ ਦੋਵਾਂ ਟੀਮਾਂ ਦਾ,
ਉਹ ਬਿਲਕੁਲ ਦੇਖੋ ਜੀ, ਹੁਣ ਮੰਨ ਲਾ ਵੀ ਸੂੰਦਿਆਂ ਦਾ ਕਰਮ ਵਾਲੀ ਨੇ ਪੰਦਰਾਂ ਕਿਲੋ ਭਰ ਨਹੀਂ ਦੇਣਾ, ਬੌਲਾ ਨੇ ਬੌਲਾ ਸਜਰ ਆਉਂਦਾ।
ਪੰਦਰਾਂ ਕਿਲੋ ਭਰ ਨਹੀਂ ਦੇਣਾ। ਹੁਣ ਆਹ ਵੈੜ ਦੇ ਉਹਦਾ ਪੁੱਤਰ ਬਾਰਾਂ ਕਿਲੋ ਬੋਲਾ ਆਖਿਆ ਸੀ, ਸਾਫ ਹੁੰਦਾ ਸਟਾਰਟਿੰਗ ਸੱਤ ਕਿਲੋ ਡੰਗ ਦਾ ਬਣਾ ਕੇ ਦੋ ਸੰਧੂ ਸਾਹਿਬ, ਚੌਦਾਂ ਕਿਲੋ ਜਿਹੜਾ ਮਰਜ਼ੀ ਵੀ ਮੇਰਾ ਮਿਲ ਕੇ ਲੈ ਜਾ, ਚੌਥਾ ਪੰਜਵਾਂ ਦੇ ਨਾਲ ਸੂਈ ਨੂੰ, ਦੋ ਦੰਦ ਆ ਮੂੰਹੋਂ।
ਹਾਂ, ਇਸ ਵਕਤ ਹੁਣ ਚੌਦਾਂ ਕਿਲੋ ਆ। ਲਓ ਵੀ ਸ਼ੁਰੂਆਤ ਸ਼ੁਰੂਆਤ ਕਰਦੇ ਆ। ਪਲੂਣ ਵੱਛੀ ਤੁਹਾਨੂੰ ਮੈਂ ਦਿਖਾ ਰਿਹਾ ਦੋਸਤੋ, ਪਹਿਲੇ ਨੰਬਰ ਤੇ ਆ।
ਅੱਜ ਤਿੰਨਾਂ ਚੌਂ ਚੌਂਕ ਦਿਨਾਂ ਦੀ ਕਿ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ, ਪੰਜਵਾਂ ਦਿਨ ਅੱਜ ਤੇ ਤਕਰੀਬਨ ਹੁਣ
ਆ ਪੰਜਵਾਂ ਦਿਨ ਆਈ, ਪੰਜਵਾਂ ਦਿਨ ਆਪਾਂ ਇਕੱਤੀ ਤਰੀਕ ਨੂੰ ਵੀਡੀਓ ਪਾਈ ਤੇ ਨਵੇਂ ਸਾਲ ਦੀ ਆਪਣੀ ਪਹਿਲੀ ਵੀਡੀਓ ਆ।
ਠੀਕ ਆ, ਚੌਦਾਂ ਕਿਲੋ ਤਾਂ ਇਸ ਵਕਤ ਚੱਲਣ ਡਈ ਆ।
ਹਾਂਜੀ
ਮੂੰਹੋਂ ਦੰਦੀ ਦੋ ਆ, ਮੂੰਹ ਫੜ ਕੇ ਮੂੰਹ ਪੁੱਟ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਮਗਰ ਵੱਛੀ ਆ, ਜਰਸੀ ਦੇ ਵਿੱਚ ਮਗਰ ਵੱਛੀ ਆ, ਆਪ ਕ੍ਰੋਸ ਜਿਹਾ ਠੀਕ ਆ ਜੀ। ਕੋਈ ਵੀਰ ਗਰਲੈਂਡੋ ਦਾ ਤੇ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੇ। ਤੇ ਨਾਲ ਦੀ ਨਾਲ ਹੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਤੁਹਾਨੂੰ ਮਾਰ ਕੇ ਤਸੱਲੀ ਨਾਲ ਐਂਡ ਤੇ ਜ਼ਰੂਰ ਦਿਖਾਵਾਂਗੇ, ਠੀਕ ਆ ਜੀ। ਸੋ ਵੀਡੀਓ ਦੇ ਨਾਲ ਜੁੜੇ ਰਹੋ ਤੁਸੀਂ। ਇਸ ਵਕਤ ਚੌਦਾਂ ਕਿਲੋ ਦੁੱਧ ਆ। ਹੈਪੀ ਥੋੜਾ ਖੋਲ ਕੇ ਵੀਰ ਲਿਆ ਸਾਹਮਣੇ ਤੋਰ ਗਏ ਇਹਨੂੰ, ਠੀਕ ਆ ਜੀ। ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਜਿੰਨੇ ਵੀ ਆ ਪਲੀ ਸਭੀ ਆ, ਪੂਰੀ ਨਿੱਗਰ ਆ, ਫਿਟਨੈਸ ਪੂਰੀ ਆ ਬੈਠ ਦੀ।
ਸੰਧੂ ਸਾਹਿਬ, ਅਠਾਰਾਂ ਉੱਨੀ ਪੰਦਰਾਂ ਤੋਂ ਬਾਹਰ ਬਾਹਰ ਦੁੱਧ ਚੱਲੂਗੀ ਵੈੜ।
ਅੱਛਾ ਜੀ,
ਹਾਂਜੀ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਰਮਾਨ ਨਾਲ ਵੈੜ ਭਰਾਈ ਜਾਊਗੀ ਜੇ ਕੋਈ ਵੀਰ ਸੇਵਾ ਵਾਲਾ ਖੜੂਗਾ ਤੇ।
ਅੱਛਾ ਹੈਪੀ ਇਹ ਤੂੰ ਦੱਸ ਰਿਹਾ ਉਦੋਂ ਆਪਾਂ ਪਾਈ ਸੀ, ਤੂੰ ਦੱਸ ਰਿਹਾ ਵੀ ਇਹਦਾ ਸੌਦਾ ਹੋ ਗਿਆ ਸੀ।
ਸੰਧੂ ਸਾਹਿਬ ਸੌਦਾ ਆ ਗਿਆ, ਭਾ ਨੇ ਆਪਾਂ ਨੂੰ ਘੰਟਾ ਡੇਢ ਘੰਟਾ ਖਰਾਬ ਕਰਤਾ, ਫੋਨ ਬਹੁਤ ਜ਼ਿਆਦਾ ਆਇਆ ਵੈੜ ਦਾ ਤੇ ਵੀਰ ਭਰਾ ਬਹੁਤ ਵੈੜ ਮੰਗੀ, ਪਰ ਆਪਾਂ ਇਹਨਾਂ ਜ਼ਬਾਨ ਕਰ ਲਈ, ਉਹ ਬੰਦਾ ਮੁੱਕਰ ਗਿਆ ਮੁੜ ਕੇ।
ਅੱਛਾ ਜੀ, ਅੱਛਾ
ਹਾਂਜੀ, ਉਹ ਆਂਦਾ ਚੱਕ ਦੂੰ, ਮੈਂ ਚੱਕ ਭਾਈ ਆਪਾਂ ਲੈਣਾ ਨਹੀਂਗਾ।
ਹਾਂ।
ਹਾਂਜੀ
ਲਓ ਵੀ ਇੱਕ ਵਾਰ ਦੋਸਤੋ ਫਿਰ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ, ਇਹ ਵੈੜ ਦਾ ਸੌਦਾ ਹੋ ਗਿਆ ਸੀਗਾ। ਜਿਹੜੇ ਵੀਰ ਚੈੱਕ ਕਹਿੰਦੇ ਆ, ਠੀਕ ਆ ਜੀ, ਆਪਾਂ ਹਮੇਸ਼ਾ ਕਹਿੰਦੇ ਵੀ cheque not accepted, check cheque ਨੂੰ ਨਾ ਮੰਨਿਆ ਜਾਵੇ, ਠੀਕ ਆ ਜੀ। ਬਾਅਦ ਵਿੱਚ ਕਈ ਕਿਸੇ ਇੱਕ ਤਰ੍ਹਾਂ ਦਾ ਕੋਈ ਵੀਰ ਧੋਖੇ ਦਾ ਸ਼ਿਕਾਰ ਨਾ ਹੋਵੇ। ਤੇ ਪਿਛਲੇ ਦਿਨੀ ਇੱਕ ਆਪਣਾ ਸੱਜਣ ਜਿਹੜਾ ਧੋਖੇ ਦਾ ਸ਼ਿਕਾਰ ਹੋਇਆ, ਠੀਕ ਆ।
ਸੰਧੂ ਸਾਹਿਬ, ਆਪਾਂ ਵੀ ਪੈਸੇ ਲਾ ਕੇ ਲਿਆਂਦੀਆਂ, ਮਗਰੋਂ ਅਗਲਾ ਕੋਈ ਚੈੱਕ ਵੀ ਲੈਂਦਾ, ਅਗਲਾ ਦਾ ਵੀ ਨਾ ਕੋਈ ਗੂਗਲ ਪੇ ਕਰਾਉਂਦਾ, ਘਰ ਆਉਂਦਾ ਪਹਿਲੋਂ ਪਾਏ ਤੇ ਫਿਰ ਡੰਗਰ ਫੜਾਉਣਾ।
ਹਾਂ ਨਹੀਂ, ਆਪਾਂ ਤਾਂ ਕਿਸੇ ਨੂੰ ਕਹਿੰਦੇ ਵੀ ਕਸਰ ਨਾ ਖਾ ਬੈਠਿਆ ਜੇ, ਚੈੱਕਾਂ ਚੁੱਕਾਂ ਦੇ ਚੱਕਰਾਂ 'ਚ ਪੈ ਗਏ।
ਬਸ ਜੀ ਬਸ। ਹਾਂਜੀ ਹਾਂਜੀ ਮੈਂ ਦੋਵੇਂ ਵੈੜਾਂ ਵੇਖੀਆਂ, ਪਹਿਲੇ ਫੋਨ ਤੇ ਵਿਕੀਆਂ ਦੋਵੇਂ ਵੈੜਾਂ, ਪਰ ਮੁੜ ਕੇ ਆਪਾਂ ਉਸ ਆਪਣੇ ਲਾਗੇ ਵੀਰੋਂ ਨਹੀਂ ਲੈ ਗਏ ਦੂਜੀ ਵੈੜ।
ਲਓ ਵੀ ਠੀਕ ਆ ਜੀ, ਹਾਂ ਲਓ ਜੀ, ਆਹ ਦੇਖੋ ਜੀ, ਵੱਛੀ ਬਹੁਤ ਸੋਹਣੀ, ਠੀਕ ਆ ਜੀ। ਬਾਕੀ ਥੱਲੇ ਲੇਵੇ ਦੀ ਖੂਬਸੂਰਤ ਸਾਫ ਸੁਥਰਾ ਲੇਵਾ, ਨਖੇੜ ਆਪਸੀ ਥਣਾਂ ਦਾ ਬਹੁਤ ਜ਼ਿਆਦਾ, ਸੱਜੇ ਖੱਬੇ ਤੁਸੀਂ ਚੈੱਕ ਕਰ ਸਕਦੇ ਜੇ। ਤੇ ਚੌਦਾਂ ਕਿਲੋ ਇਸ ਵਕਤ ਕੋਈ ਦੁੱਧ ਤੇ ਮੰਨ ਕੇ ਮੇਰਾ ਭਰਾ ਸੌਦਾ ਕਰ ਲੇ, ਠੀਕ ਆ ਜੀ।
ਸੰਧੂ ਸਾਹਿਬ ਪੰਜਵਾਂ ਦਿਨ ਕੱਚਾ ਵੀ ਮੇਰਾ ਦੁੱਧ ਹੀ ਮੰਨ ਲਏ, ਕੋਈ ਚੱਕਰ ਨਹੀਂ।
ਹਾਂ ਬਿਲਕੁਲ ਜੀ, ਬਿਲਕੁਲ। ਆਹ ਦੇਖੋ, ਠੀਕ ਆ, ਆਹ ਥਾਣਾ ਦੋਸਤੋ,
ਹਾਂਜੀ ਸੰਧੂ ਸਾਹਿਬ, ਆਪਾਂ ਹੀ ਸੇਵਾ ਦੇ ਚੌਦਾਂ ਕਿਲੋ ਮਿਣ ਕੇ ਦੇ ਦਾਂਗੇ ਇਸ ਟਾਈਮ।
ਹਾਂ
ਅਗਲੇ ਦੀ ਸੇਵਾ ਵੀਹ ਚੋਲੇ, ਪੰਦਰਾਂ ਚੋਲੇ, ਦਸ ਚੋਲੇ, ਅੱਠ ਚੋਲੇ, ਦੋ ਚੋਲੇ, ਆਪਣੀ ਜਿਹੜਾ ਆਪਣੇ ਘਰੇ ਚੌਦਾਂ ਕਿਲੋ ਬਣਾ ਕੇ ਦੇ ਦੂੰਗਾ।
ਬਿਲਕੁਲ ਬਿਲਕੁਲ
ਹਾਂਜੀ, ਆਪਣੇ ਲੋਕ ਕਰ ਲੂਗੇ, ਜੇ ਇਹਦੀ ਸੇਵਾ ਕਰ ਲੂ ਵੀਹ ਕਰ ਲੂਗਾ, ਨਾ ਸੇਵਾ ਕਰੂਗਾ ਤੇ ਦੋ ਵੀ ਨਹੀਂ ਦੇਣਾ ਇਹਨੇ।
ਬਿਲਕੁਲ ਬਿਲਕੁਲ। ਉਹ ਤਾਂ ਆਪਣੀ ਲੋੜ ਨੂੰ ਆ, ਇੰਨਾ ਚੰਗਾ ਦੁੱਧ ਲੈਣਾ ਉਨੀ ਖੁਰਾਕ ਪਾਉਣੀ ਪੈਣੀ।
ਸਹੀ ਗੱਲ ਹੈ ਨਾ? ਬਸ ਜੀ, ਜਿੰਨਾ ਪਾਓਗੇ ਓਨਾ ਚੋਲੋਗੇ।
ਇਹਦਾ ਹੈਪੀ ਮੁੱਲ ਕੀ ਕਰਦਾ?
ਸੰਧੂ ਸਾਹਿਬ ਉਧਰ ਆਪਾਂ ਵੱਛੀ ਵੇਚੀ ਸੱਤਰ ਹਜ਼ਾਰ ਦੀ, ਹੋਣਾ ਹੋਣਾ ਸਾਰੀਆਂ ਛੋਟਾ ਕਰਕੇ ਪੈਂਹਠ ਹਜ਼ਾਰ ਦੀ ਕਰ ਦੇਣੀ ਹੈ।
ਹਾਂ ਪੈਂਹਠ ਦੀ,
ਪੈਂਹਠ ਹਜ਼ਾਰ ਦੀ, ਇਹ ਤੋਂ ਛੋਟ ਕਰ ਦਾਂਗੇ ਦੋ ਹਜ਼ਾਰ ਰੁਪਇਆ ਹੋਰ।
ਠੀਕ ਆ ਜੀ।
ਹਾਂਜੀ, ਤਰੇਹਠ ਹਜ਼ਾਰ ਦੀ ਵਾਰ ਦੇ ਦਾਂਗੇ।
ਲਓ ਵੀ ਤਰੇਹਠ ਹਜ਼ਾਰ ਦੀ ਦੋਸਤੋ ਇਹ ਅੱਜ ਤੁਹਾਨੂੰ ਵੈੜ ਮਿਲ ਜੂਗੀ, ਸਾਫ ਸੁਥਰੀ ਆ। ਲੇਵਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਨੇੜਿਓਂ ਲਾਗਿਓਂ ਦਿਖਾ ਦਿੰਨੇ ਆ।
ਫਿਰ ਉਧਰ ਭਲਾ ਭਲਾ ਹੁਣ ਕੋਈ ਚੱਕਰ ਨਹੀਂ।
ਤੇ ਮੂੰਹੋਂ ਦੰਦੀ ਦੋ ਆ, ਠੀਕ ਆ ਜੀ, ਦੋਂਦੀ ਇਹ ਵੈੜ ਆ। ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਕੋਈ ਇੱਥੇ ਆਣ ਕੇ ਤਸੱਲੀ ਕਰ ਸਕਦਾ, ਠੀਕ ਆ। ਆਹ ਦੇਖੋ, ਠੀਕ ਆ ਜੀ,
ਸੰਧੂ ਸਾਹਿਬ ਚੋਣ ਤੇ ਬਹੁਤ ਹੀ ਜ਼ਿਆਦਾ ਪੋਲੀ ਹੈ ਇਹ।
ਹਾਂ ਬਹੁਤ ਵਧੀਆ।
ਹਾਂਜੀ
ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਧਰ ਆ ਜਾ ਹੈਪੀ, ਆਹ ਵੇਖ ਲੈ।
ਇਹ ਸੰਧੂ ਸਾਹਿਬ ਪਲੂਣ ਵੱਛੀ ਸੂਈ, ਥਾਣ ਉਹ ਕੱਢਣ ਲੱਗਾ।
ਹਾਂ
ਅੱਜ ਅੱਜ ਦੂਜਾ ਦਿਨ ਆ ਸੂਈ ਨੂੰ, ਪਰਸੋਂ ਸੂਈ ਵੈੜ।
ਇਹ ਵੀ ਪਹਿਲਾਂ ਨੂੰ ਵੱਛੀ ਆ, ਪਹਿਲਾ ਸੂਆ।
ਹਾਂਜੀ, ਇਹਦੇ ਮਗਰ ਵੱਛੀ ਸਾਹੀਵਾਲ ਦੀ ਵੱਛੀ ਵੇਖੋ ਕਿੱਡੀ ਟੌਪ ਦੀ, ਧੁੰਨ ਧੰਨ ਵੇਖੋ ਵੱਛੀ ਦਾ ਗਿੱਲਾ ਨਾੜੂ ਜੋ।
ਮੈਂ ਨਾ ਬੰਨ ਬੁੰਨ ਬੰਨ ਬੁੰਨ ਹੁਣ ਤੋਂ ਹੀ ਬੜਾ ਵੱਡਾ ਹੈ।
ਹਾਂਜੀ ਹਾਂਜੀ, ਬੰਨ ਹੋ ਕਿੱਡੀ ਤੇਰੀ ਉੱਤੇ ਤੇ।
ਆਹ ਵੇਖ ਲੈ, ਜੰਮ ਜਾ ਸਾਰੀ ਬੰਨ ਕਿੱਡਾ ਗਿਆ।
ਹਾਂਜੀ, ਇਧਰ ਆ ਤੇ ਹੋਰ
ਬਹੁਤ ਕੁਆਲਿਟੀ ਦੀ ਵੱਛੀ ਆ।
ਹਾਂਜੀ ਹਾਂਜੀ।
ਲਓ ਜੀ, ਗਿੱਲੇ ਨਾੜੂ ਬੱਚਾ, ਇਹ ਸਾਹੀਵਾਲ ਦੇ ਵਿੱਚ ਦੋਸਤੋ, ਆਪ ਵੀ ਸਾਹੀਵਾਲ ਦੇ ਵਿੱਚ ਆ। ਇਹ ਪਲੂਣ ਪਹਿਲਾਂ ਸੋ ਵੱਛੀ ਆ।
ਪਹਿਲਣ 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 ਸੰਧੂ ਸਾਹਿਬ, ਦੰਦੀਆਂ ਪਾਣੀ ਚੌਗੀ ਹੋ ਗਈ, ਛਿੱਗੀ ਹੋ ਗਈ, ਪਰਸੋਂ ਸੂਈ ਆ।
ਕਿੰਨੇ ਦਿਨ ਹੋ ਗਏ? ਕੱਲ ਕੱਲ ਪਰਸੋਂ ਸੂਈ ਆ।
ਹਾਂਜੀ।
ਲਓ ਜੀ, ਪਰਸੋਂ ਦੀ ਸੂਈ ਆ, ਠੀਕ ਆ ਜੀ। ਸਾਹੀਵਾਲ ਦਾ ਜਿਹੜਾ ਮੇਰਾ ਵੀਰ ਕੋਈ ਸ਼ੌਕੀਨ ਆ, ਮਗਰ ਵੱਛੀ ਬੜੀ ਖੂਬਸੂਰਤ ਆ, ਕੋਈ ਚੰਗੀ ਤਿਆਰ ਕਰ ਲੂਗਾ, ਠੀਕ ਆ ਜੀ। ਸਾਹੀਵਾਲ ਦੀ ਮਗਰ ਵੱਛੀ ਆ। ਕਿੰਨੀਆਂ ਚਵਾਈਆਂ ਹੋ ਗਈਆਂ ਪੀ ਦੀਆਂ?
ਸੰਧੂ ਸਾਹਿਬ, ਇਹਦੀਆਂ ਚਾਰ ਚਵਾਈਆਂ ਹੋਈਆਂ ਜੀ।
ਚਾਰ ਚਵਾਈਆਂ।
ਨੌ ਕਿਲੋ ਦੁੱਧ ਹੋਊਗਾ, ਦਸ ਕਿਲੋ ਬੋਲਾ, ਨੌ ਕਿਲੋ ਲੀਟਰ ਮਾਰਮਾ ਮੈਂ ਬਣਾ ਕੇ ਇਹਨੂੰ ਆਪਦੇ ਘਰੇ।
ਠੀਕ ਆ, ਠੀਕ ਆ ਜੀ।
ਪਹਿਲਾਂ ਨਹੀਂ ਸਾਢੇ ਬਾਰਾਂ ਤੇਰਾਂ ਕਿਲੋ ਦੁੱਧ ਦਊਗੀ ਜੇ ਕੋਈ ਸੇਵਾ ਕਰੂਗਾ ਤੇ। ਇਹ ਨੀ ਮੈਂ ਆਪੀ ਨੇ ਕਹਿਤਾ ਤੇ ਕਰੂਗੀ, ਸੇਵਾ ਵਾਲਾ ਵੀਰ ਖਰੇ ਜਿਹਨੇ ਖੜਨੀ ਆਪਾਂ ਜਾਂ।
ਬਾਕੀ ਵੰਗਾ ਵੰਗਾ ਰੱਸੀ ਪਾ ਲੈਨੇ ਆ, ਬਾਅਦ ਵਿੱਚ ਤੇ ਨਹੀਂ ਕੋਈ ਲੱਤ ਲਾਉਂਦੀ ਕਰਦੀ।
ਹਾਂਜੀ ਹਾਂਜੀ, ਵੰਗਾ ਪਾ ਕੇ ਜੀ। ਨਾ ਜੀ ਨਾ ਨਾ, ਜਿੱਦਣ ਸੂਈ ਆ ਉਦਣ ਮਾੜਾ ਜਿਹਾ ਕੀਤਾ, ਮੁੜ ਕੇ ਉਦਣ ਇਹਨੇ ਸੰਧੂ ਕੀਤਾ ਵਾ, ਹੁਣ ਕੋਈ ਨਹੀਂ ਕਰਦੇ।
ਚਲੋ ਤਾਂ ਕੋਈ ਵੀ ਪਲੂਣ ਪਸ਼ੂ ਆ, ਮਾੜਾ ਮੋੜ ਕਰ ਵੀ ਸਕਦਾ।
ਹਾਂਜੀ, ਮਾੜਾ ਮੋਟਾ ਪਤਾ ਕਰੀ ਐ ਹੁਣ ਹੈ ਕਰਾਓ ਥੋੜੀਆਂ ਹੀ ਐ।
ਲਓ ਜੀ, ਠੀਕ ਆ ਜੀ,
ਮਗੇ ਹੁਣ ਜਿਹੜਾ ਵੀਡੀਓ ਆਪਾਂ ਥੱਲੇ ਬਾਲਟੀ ਰੱਖ ਕੇ ਕੋਈ ਵੀਡੀਓ ਕਾਲ ਤੇ ਵੀ ਚਵਾਲੇ ਮੋਬਾਈਲ ਦਾ ਭਾਵੇ ਇੱਕ ਕੋਲ ਹੈਗਾ, ਆਪਾਂ ਅੱਜ ਵਾਰ-ਵਾਰ ਆਨੇ ਆ।
ਆਹ ਦੇਖੋ ਜੀ। ਸੋ ਸਾਹੀਵਾਲ ਦਾ ਤੁਸੀਂ ਹਮੇਸ਼ਾ ਹੀ ਥਣ ਜਿਹੜਾ ਤਕਰੀਬਨ ਹੱਥੀ ਮੁੱਠੀ ਵਾਲੇ ਰਹਿੰਦਾ ਤੇ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਜਿੱਦਾਂ ਕਿ ਮੋਸਟਲੀ ਆਪਾਂ ਜਰਸੀ ਕਲਰ ਵੀ ਵੇਖਦੇ ਹਾਂ, ਠੀਕ ਆ। ਬਾਕੀ ਹਵਾਨੇ ਦੇ ਵਿੱਚ ਤੁਹਾਡੇ ਸਾਹਮਣੇ ਆ। ਨੌ ਕੁ ਲੀਟਰ ਹੁਣ ਬੋਲੇ ਤੋਂ ਸਟਾਰਟਿੰਗ ਆ। ਅੱਜ ਤਕਰੀਬਨ ਕੋਈ ਚਾਰ ਕੁ ਜਣੀਆਂ ਚਵਾਈਆਂ ਹੋ ਚੁੱਕੀਆਂ ਨੇ ਇਹਦੀਆਂ। ਤੇ ਦੰਦਾਂ ਦੇ ਵਿੱਚ ਹੀ ਆ ਵੀ।
ਸੰਧੂ ਸਾਹਿਬ, ਮੈਂ ਕਿਹਾ ਚੌਗੀ ਹੋ ਗਈ, ਛਿੱਗੀ ਹੋ ਗਈ, ਮੈਂ ਚੈੱਕ ਨਹੀਂ ਕੀਤਾ, ਮੈਂ ਤੁਹਾਨੂੰ ਕਹੀ ਜਾਵਾਂ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਹਾਂਜੀ,
ਹਾਂ,
ਹੁਣ ਆਹ ਵੱਛੀ ਦਾ ਜ਼ਿਆਦਾ ਕਰਦੀ ਆ।
ਲਓ ਜੀ, ਠੀਕ ਆ। ਸੋ ਜਿਹੜੇ ਦੋਸਤੋ ਚੌਗੀ ਛਿੱਗੀ ਛਿੱਗੀ ਹੋ ਸਕਦੀ ਆ, ਠੀਕ ਆ। ਸੋ ਹੈ ਪਹਿਲਾ ਸੂਆ, ਪਲੂਣ ਵੈੜ ਸੂਈ ਆ ਤੇ ਮਗਰ ਵੀ ਤੁਹਾਨੂੰ ਆਪਾਂ ਬੱਚਾ ਦਿਖਾਤਾ।
ਹਾਂਜੀ ਸੰਧੂ ਸਾਹਿਬ, ਕੋਈ ਵੀਰ ਸੇਵਾ ਵਾਲਾ ਵੀ ਦੁੱਧ ਬਾਰਾਂ ਤੇਰਾਂ ਕਿਲੋ ਦੇਈ ਜਾਊਗੀ। ਤੁਸੀਂ ਆਂਦੇ ਨੇ ਪਿਗੀ ਪਾਉਂਦਾ ਵੇਲੋ ਗਾੜੀ ਚਾਰ ਤਾਂ ਕਾਰਗਿਲ ਗਾੜੀ ਪਈ ਖੋਲੀ ਭਾਵੇਂ ਵਿਖਾ ਦਿਓ ਵੰਡ ਆਹ ਕੋ ਪਾਉਂਦੇ ਜੇ ਆਪਾਂ ਤੇ।
ਹਾਂ ਹਾਂ, ਵੀ ਨਾਲੇ ਚਾਰ ਪਾਇਆ ਸਾਈਲੇਜ ਆ ਤੇ ਨਾਲ ਖਲਾ ਖੁਲਾ ਕੋਈ ਦੂਜੀਆਂ ਹਨ।
ਹਾਂਜੀ ਹਾਂਜੀ ਹਾਂਜੀ, ਕਾਰਗਿਲ ਤੇ ਚੋਕਰ ਹੀ ਪਾਉਣਾ ਆਪਾਂ ਦੇ। ਜਿਹੜਾ ਮਰਜ਼ੀ ਵੀਰ ਕਹੀ ਅਸੀਂ ਦੋ ਕਿਲੋ ਪਾਉਂਦਾ ਹੋਊਗਾ ਵਪਾਰੀ ਭਰਾ, ਪਰ ਆਪਾਂ ਨੇ ਵੀ ਜਿੰਨਾ ਖਾ ਲਿਆ ਆਪਾਂ ਤੇ ਉਹਨਾਂ ਪਾਉਂਦੇ ਜੋ।
ਹਾਂ,
ਸੰਧੂ ਸਾਹਿਬ, ਇਹਨੇ ਕੋ ਦੋ ਚਾਰ ਵੰਡ ਕਿਲੋ ਖਾਦਾ ਤੇ ਪਸ਼ੂ ਵਿਕਲੇ ਨੌ ਕਿਲੋ ਬਣਾ ਕੇ ਦੇਣਾ ਵਾ।
ਬਿਲਕੁਲ ਬਿਲਕੁਲ
ਜੋ ਕੋ ਖਾਦਾ ਤੇ ਫੇਰ ਹੀ ਦੇਣਾ ਵਾ।
ਬਿਲਕੁਲ। ਤੇ ਇਹਦਾ ਵੀ ਕੀ ਮੁੱਲ ਕਰਦਾ?
ਹਾਂਜੀ ਸੰਧੂ ਸਾਹਿਬ, ਮੁੱਲ ਕਰਨ ਨੂੰ ਪੰਜਾਹ ਕਰ ਲਿਆ, ਪਚਵੰਜਾ ਕਰ ਲਿਆ, ਆਣਾ ਪੰਤਾਲੀ ਹਜ਼ਾਰ ਦੀ ਵੜ ਦੇਣੀ ਹੈ।
ਪੰਤਾਲੀ ਦੀ।
ਦੋ ਹਜ਼ਾਰ ਫਿਰ ਤਰਤਾਲੀ ਹਜ਼ਾਰ ਦੀ ਹਾਂ ਆਈ ਆ ਬਈ ਜੈਸ ਨਹੀਂ ਜਿਹੜੀ।
ਲਓ ਜੀ, ਤਰਤਾਲੀ ਹਜ਼ਾਰ ਦੀ ਅੱਜ ਤੁਹਾਨੂੰ ਇਹ ਵੱਛੀ ਮਿਲ ਜੂਗੀ, ਵੈੜ ਮਿਲ ਜੂਗੀ। ਬਾਕੀ ਥਣਾ ਥੁਣਾ ਦੀ ਬੜੀ ਸਾਫ ਸੁਥਰੀ ਆ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਕੋਈ ਤਸੱਲੀ ਨਾਲ ਦੇਖ ਲੇ।
ਉਹ ਚੋਣ ਤੇ ਏਡੀ ਪੋਲੀ ਆ ਵੀ ਰੂਹ ਹੀ ਆ, ਥਣ ਉਹ ਕਦਾਂ ਲੱਗਾ ਪਹਿਲਾਂ ਨੂੰ,
ਹਾਂ,
ਮਗਰ ਵੱਛੀ ਆ ਕਿੱਡੀ ਟੌਪ ਦੀ ਹੋਈ ਸਾਹਮਣੇ ਆ ਵੀ ਹੋਊਗਾ ਤੇ।
ਨਹੀਂ, ਮਗਰ ਬਰੀਡ ਬੜੀ ਚੰਗੀ ਆ।
ਹਾਂਜੀ ਹਾਂਜੀ, ਸ਼ਾਹੀ ਵਾਲ ਜਿਵੇਂ ਤਿਆਰ ਕਰ ਲੈਂਦੇ ਨਾ ਕੋਈ।
ਬਿਲਕੁਲ ਠੀਕ ਆ।
ਹਾਂਜੀ,
ਇਸ ਤੋਂ ਬਾਅਦ ਹੈਪੀ ਆਪਣੇ ਕੋਲ ਆ ਅੱਗੇ ਇੱਕ ਹੋਰ ਗਾਂ ਖੜੀ ਆ।
ਇਹ ਸਮਝੋ ਜਰਸੀ ਦਾ ਕ੍ਰਾਸ ਦਾ ਕੋਈ ਜਰਸੀ ਮੰਨ ਲੈ, ਇਹ ਕੱਲ ਸੂਈ ਜੋ, ਇਹਦਾ ਨਾੜੂ ਨਾਲ ਜੋ ਵੱਛਾ ਜੋ ਮਗਰ ਇਹਦੇ ਉਹ ਕੱਢਾ ਮਗਰ ਵੱਛਾ ਜੀ।
ਵਾਹ, ਮਗਰ ਬੱਚਾ ਆ ਗਿਆ। ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ। ਤੇ ਜਰਸੀ ਦਾ ਤੇ ਕੋਈ ਸਾਹੀਵਾਲ ਦਾ, ਚਾਹੇ ਜਰਸੀ ਦਾ ਕੋਈ ਐਚ ਐਫ ਦੇ ਨਾਲ ਕ੍ਰੋਸ ਬਣ ਆ, ਜਰਸੀ ਦਾ ਪੱਖ ਹੈਗਾ ਹੈ।
ਜਰਸੀ ਸਮਝੋ ਜ਼ਿਆਦੀ ਆਉਂਦੀ ਉਦਾਂ। ਹਾਂਜੀ
ਤੇ ਸੂਇਆਂ ਦੇ ਵਿੱਚ ਹੋਊਗੀ ਮੈਨੂੰ ਲੱਗਦਾ ਹਨਾ, ਕੋਈ ਤੀਜੇ ਤੋਂ ਜਾਂ ਭਰਾ
ਨਹੀਂ ਨਹੀਂ ਸੰਧੂ ਸਾਹਿਬ, ਦੂਜਾ ਸੂਆ ਜੇ, ਦੂਜਾ ਸੂਆ, ਕੰਨੀਆਂ ਵਾਲੇ ਜਾਂਦੇ ਨੇ ਤੋੜੇ ਆ ਜੇ।
ਦੂਜਾ ਥੋੜੀ ਜੀ ਮੂੰਹ ਮੱਥੇ ਤੋਂ ਥੋੜੀ ਸਾਂਭ ਸੰਭਾਲ ਵਾਲੇ ਪਾਸੇ।
ਹਾਂਜੀ ਹਾਂਜੀ ਹਾਂਜੀ, ਤੈਨੂੰ ਦੱਸਿਆ ਵੀ ਇਹ ਹਲੇ ਚਿੱਟੇ ਦੇ ਪਹਿਲੋਂ ਘਰਾਂ ਘਰਾਂ ਦੇ ਮਾਲ ਕਰਦੇ ਕੁਰਦੇ ਨਹੀਂ ਨਾ, ਆਵੇ ਲੋ ਸੇਵਾ।
ਹਾਂ, ਨਹੀਂ ਉਹੀ ਗੱਲ ਨਾ ਵੀ ਥੋੜੀ ਸੇਵਾ ਸੰਭਾਲ ਨਾ, ਖੁਰਕ ਖਰਕ ਕੇ ਉਹਨੇ ਪਿੰਡਾ ਜਾ ਉੱਤੋਂ ਨਾ ਮੜਾ ਕੀਤਾ ਤੇ ਕਰੇ ਲੱਗਣ ਕੇ ਨਾ ਪਸ਼ੂ ਵੈਸੇ ਸੂਆ ਵਾਧਾ ਵਿਖਾਉਣ ਲੱਗ ਪੈਂਦਾ।
ਹਾਂਜੀ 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 ਹਾਂਜੀ।
ਤੇ ਦੂਜਾ ਸੂਆ
ਹੁਣ ਉਹਦੀ ਲਿਸ਼ਕ ਪੁਸ਼ਕ ਜ਼ਿਆਦੀ ਆਵੇ, ਭਾਵੇਂ ਦੋ ਤਿੰਨ ਸੂਏ ਸੂਪੇ ਦੂਜੇ ਸੂਆ ਕਹੀ ਜਾਓ। ਬਾਕੀ ਸਫਾਈਆਂ ਬੜੀਆਂ ਸੰਧੂ, ਕੱਲ ਸੂਈ ਕੱਲ।
ਇਹ ਅੱਜ ਕਿੰਨੇ ਦਿਨ ਹੋ ਗਏ ਇਹਨੂੰ? ਕੱਲ ਦੀ ਆ।
ਹਾਂਜੀ, ਜੇਰ ਜੂਰ ਦੀ ਸਾਰੀ ਵੀਡੀਓ ਮਿਲੂਗੀ ਸੰਧੂ ਸਾਹਿਬ।
ਲਓ ਜੀ, ਕੱਲ ਸੂਈ ਆ, ਠੀਕ ਆ ਜੀ। ਸੋ ਨਾੜੂਆ ਨਾਲ ਆ ਬੱਚੇ ਦੇ ਤੇ ਇਹ ਕੱਲ ਦੀ ਸੂਈ ਆ ਬਾਹਰ, ਠੀਕ ਆ ਜੀ। ਬਾਕੀ ਬਾਹਰ ਤੁਹਾਨੂੰ ਆਪਾਂ ਚੈੱਕ ਕਰਾਤੀ ਆ। ਥਣ ਤੁਹਾਨੂੰ ਵੇਖੋ ਤੁਸੀਂ, ਚੋਣ ਚਾਣ ਦੀ ਚੰਗੀ ਸਾਫ ਆ।
ਬਹੁਤ ਜ਼ਿਆਦੀ ਸੰਧੂ ਚੋਣ ਚੰਗੀ ਨਿਕਲੀ ਆ ਤੇ ਰੂ ਵਰਗੀ ਪੋਲੀ ਆ।
ਠੀਕ ਆ। ਲਓ ਜੀ, ਠੀਕ ਆ। ਸੋ ਮਗਰ ਬੱਚਾ ਦੂਜਾ ਸੂਆ, ਬਾਕੀ ਆਹ ਬੂਥੀ ਬਾਥੀ ਬਹੁਤ ਸੋਹਣੀ, ਠੀਕ ਆ ਜੀ। ਸੋ ਜਰਸੀ ਦੇ ਵਿੱਚ ਕ੍ਰੋਸ ਤੇ ਮਗਰ ਬੱਚਾ ਵੱਛਾ ਮੇਲ ਕਾਫ ਆ। ਤੇ ਦੋ ਕੁ ਚਵਾਈਆਂ ਕਰ ਲਈਆਂ,
ਹਾਂਜੀ ਹਾਂਜੀ, ਦੋ ਚਾਰ ਹੋ ਗਈਆਂ, ਚਾਰ ਚਾਰ ਕਿਲੋ ਬੋਲਾ ਕੱਢੇਗਾ, ਅੱਠ ਕਿਲੋ ਮੰਨ ਲਿਆ, ਸਾਰੀ ਸਾਫ ਨਹੀਂ ਕੀਤੀ ਆਪਾਂ।
ਠੀਕ ਆ। ਲਿਆ ਹੈਪੀ ਵੀਰ।
ਹਾਂਜੀ
ਲਓ ਜੀ, ਠੀਕ ਆ ਜੀ। ਕੋਈ ਅੱਠ ਕੁ ਕਿਲੋ ਬੋਲਾ ਮੰਨ ਲਏ ਭਰਾ, ਠੀਕ ਆ ਜੀ। ਕੋਈ ਚਾਰ ਉਸ ਵੇਲੇ ਤੇ ਚਾਰ ਉਸ ਵੇਲੇ।
ਹਾਂਜੀ।
ਤੇ ਦੂਜਾ ਸੂਆ ਬੈੜ ਇੱਕ ਰੰਗ ਆ ਬਿਲਕੁਲ ਬਲੈਕ, ਸੋ ਲੰਬੀ ਲੰਬੀ ਪੂਰੀ ਆ। ਤੇ ਥੋੜਾ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੂਗਾ, ਥੋੜੀ ਸਾਂਭ ਸੰਭਾਲ ਕਰ ਲੂਗਾ, ਨਾਲ ਦੀ ਨਾਲ ਹੀ ਇਹ ਕਰਮਾਂ ਵਾਲੀ ਦਾ ਸਰੀਰ ਭਰ ਜੂਗਾ ਤੇ ਬਾਕੀ ਦੁੱਧ ਵੀ ਚੰਗਾ ਚਵਾ ਜੂਗੀ।
ਸੰਧੂ ਸਾਹਿਬ ਸਾਰੀ ਸੋਨੇ ਵਰਗੀ ਵੱਛੀ ਆ,
ਆਹ ਵੇਖੋ ਜੀ।
ਠੰਡੀ ਧੀਰੀ ਸੰਧੂ ਬੜੀ ਹੋਈ ਵੱਛੀ, ਕੋਈ ਇਹੋ ਜਿਹੀ ਨਹੀਂ ਗੱਲ ਆਵੇ।
ਹਾਂ
ਸੰਧੂ ਐਸਾ ਨਾ ਮਾੜੀ ਛਾਂਗ ਜੀ ਲੱਗੀ ਅਗਲੇ ਪਾਸੇ ਵਿਖਾ ਦਿਓ, ਪਰ ਚੱਲਦੀ ਨਹੀਂ ਗੀ ਮਾਸਾ ਵੀ।
ਹਾਂ ਹਾਂ ਵੀ ਬੱਚਾ ਜਿਹਾ ਲੱਗਾ ਪਰਲੇ ਥਣ ਦੇ ਨਾਲ ਅਗਲੇ ਨਾਲ।
ਹਾਂਜੀ ਹਾਂਜੀ ਹਾਂਜੀ, ਮਾਸਾ ਸਿਮ ਦਾ ਵੀ ਨੀ ਗਾ।
ਹਾਂ,
ਆਪਾਂ ਇਸੇ ਚੈੱਕ ਕਰਾ ਦਨੇ, ਤਸੱਲੀ ਕਰਾ ਦਨੇ ਅਗਲੇ ਦੀ।
ਲਓ ਜੀ, ਠੀਕ ਆ।
ਇਧਰ ਸੰਧੂ ਸਾਹਿਬ ਵੇਖ ਲਓ, ਆਖਣਾ ਵੀ ਸਿਮ ਦਾ ਵੀ ਨਹੀਂ ਇਹ। ਆ ਵੇਖ ਲਓ, ਆਵੇ ਸਿਮ ਦਾ ਵੀ ਨਹੀਂ, ਉਦਾਂ ਹੀ ਆਵੇ।
ਹਾਂ, ਉਹਨੇ ਛੜਿਆ ਹੀ ਨਹੀਂ ਗਿਆ ਤੇ
ਹਾਂਜੀ ਹਾਂਜੀ ਹਾਂਜੀ, ਬਸ ਇਦਾਂ ਹੀ ਦੇਖੋ,
ਹਾਂ ਵੀ ਆਂਦੀ ਕੁਛ ਨਹੀਂ ਕਰਨਾ।
ਇਹ ਬੋਲਾ ਪਾਣਾ ਇਹਦਾ, ਵੇਖ ਲਓ।
ਹਾਂ, ਠੀਕ ਆ।
ਹਾਂਜੀ,
ਲਓ ਜੀ, ਠੀਕ ਆ। ਤੇ ਬਾਕੀ ਆਹ ਵਿਰਲਵਾਂਡਾ ਦੋਸਤੋ, ਤੇ ਮਾੜਾ ਬੱਚਾ ਲੱਗਾ ਤੁਹਾਨੂੰ ਮਾੜਾ ਨੱਪ ਕੇ ਦਿਖਾਤਾ, ਕੋਈ ਬੂੰਦ ਨਹੀਂ ਨਿਕਲਦੀ ਵਿੱਚੋਂ, ਠੀਕ ਆ ਜੀ। ਕੋਈ ਸਿਮਦਾ ਨਹੀਂਗਾ, ਹਾਂ, ਕੋਈ ਸਰਾਖ ਹੀ ਨਹੀਂ ਹੈਗਾ, ਠੀਕ ਆ ਜੀ।
ਉਹ ਸਰਾਜ ਹੀ ਨਹੀਂ ਹੈਗਾ ਸਿਮਣਾ ਨੂੰ ਕੀ ਦੇਣਾ।
ਸਰੂ ਨਹੀਂ ਹੈਗਾ।
ਹਾਂਜੀ ਹਾਂਜੀ, ਵੀ ਤਸੱਲੀ ਕਰਾ ਦੂ ਮੈਂ ਕੋਈ ਵੀਰ ਦੇ ਕਹਿ ਦੇ ਲਾਏ ਹੋਏ ਅਗਲਾ ਖੁਦ ਦੱਸਿਆ ਨਹੀਂ ਇਹ।
ਬਿਲਕੁਲ।
ਹਾਂਜੀ, ਸਭ ਇਹ ਮੁੱਲ ਕਰਨ ਨੂੰ ਇਹਦਾ ਵੀ ਪੰਜਾਹ ਪਚਵੰਜਾ ਜੋ ਮਰਜ਼ੀ ਕਰ ਲਈਏ, ਇਹ ਵੀ ਤਰਤਾਲੀ ਹਜ਼ਾਰ ਦੀ ਵਾਰ ਦੇ ਦਾਂਗੇ, ਜਿਹੜੀ ਮਰਜ਼ੀ ਦੇ ਲੈ, ਬਤਾਲੀ ਦੀ ਦੇ ਦਾਂਗੇ।
ਹੈਪੀ ਦਾ ਮੁੱਲ ਦੱਸ ਕਿੰਨੇ ਦੀ ਦੇਣੀ ਆਪਾਂ? ਤਰਤਾਲੀ ਦੀ, ਬਿਆਲੀ ਹਜ਼ਾਰ ਦੀ।
ਹਾਂਜੀ,
ਲਓ ਵੀ, ਇਹ ਵੀ ਦੋਸਤੋ ਬਿਆਲੀ ਹਜ਼ਾਰ ਦੀ ਬੈਡ ਮਿਲ ਜੂਗੀ ਅੱਜ ਐਂਡ ਤੋਂ ਐਂਡ। ਜ਼ਿਆਦਾ ਨਹੀਂ ਕਵਾਂਗੇ, ਕਰਮਾਂ ਵਾਲੀ ਜਿੰਨਾ ਚੰਗੀ ਖੁਰਾਕ ਪਾਈ ਜਾਓਗੇ।
ਹਾਂ ਬਾਰਾਂ ਤੇਰਾਂ ਕਿਲੋ ਦੁੱਧ ਦੋਵੇਂ ਵਾਰਾਂ, ਪੰਜੀ ਕਿਲੋ ਦੁੱਧ ਦੋਵੇਂ ਚਵਾਈ ਜਾਂਦੇ, ਕੋਈ ਵੀਰ ਲੈ ਜਾਊਗਾ ਤੇ ਜੋੜੀ ਲਊਗਾ ਤੇ ਹੋਰ ਮਾਨਤਾਨ ਕਰ ਦਾਂਗੇ।
ਬਾਰਾਂ ਤੇਰਾਂ ਚੌਦਾਂ ਲੀਟਰ। ਹਾਂ, ਠੀਕ ਆ।
ਠੀਕ ਆ।
ਹਾਂਜੀ।
ਲਓ ਵੀ ਜੋੜੀ ਖਰੀਦਣੀ ਅੱਗੇ ਕਿਸੇ ਭਰਾ ਦੀ, ਬਿਲਕੁਲ ਆਪਣੀ ਸਮਝ ਆ, ਜੋੜੀ ਪਾਉਣੀ ਹੈ, ਜੋੜੀ ਦੇ ਵਿੱਚ ਹੋਰ ਡਿਸਕਾਊਂਟ ਹੋ ਜਾਊ।
ਸਮਝੋ ਬਤਾਲੀ ਦੀ ਆਪਾਂ ਉਹ ਕਿਹਾ ਵਾ ਤੇ ਤਰਤਾਲੀ ਦੀ ਹੈਗਾ ਪਚਾਸੀ ਹਜ਼ਾਰ ਰੁਪਇਆ ਬਣਦਾ।
ਹਾਂ
ਜੇ ਕੋਈ ਵੀਰ ਜੋੜੀ ਲਊਗਾ ਤੇ ਆਪਾਂ ਜਿੱਥੇ ਦਾ ਹੋਊਗਾ ਸੌ ਕਿਲੋਮੀਟਰ ਦੋ ਸੌ ਤੇ ਪਹੁੰਚ ਕਰਦਾ ਹੈ ਪਚਾਸੀ ਹਜ਼ਾਰ ਚ, ਭਾਵੇਂ ਤਿੰਨ ਸੌ ਕਿਲੋਮੀਟਰ ਦਾ ਹੀ ਹੋਵੇ।
ਹਾਂ ਪਚਾਸੀ ਚ।
ਪਚਾਸੀ ਹਜ਼ਾਰ ਤੇ ਕੋਈ ਜੋੜੀ ਲਊਗਾ ਤੇ
ਲਓ ਜੀ ਜੋੜੀ ਕੋਈ ਹੱਥ ਪਾਉਂਦਾ, ਠੀਕ ਆ ਜੀ, ਪਚਾਸੀ ਹਜ਼ਾਰ ਦੇ ਵਿੱਚ ਪਹੁੰਚ ਆ ਸੌ ਕਿਲੋਮੀਟਰ ਦੇ ਵਿੱਚ ਵਿੱਚ ਤੁਹਾਡੇ ਘਰ ਤੱਕ, ਠੀਕ ਆ ਜੀ।
ਕੱਲੀ ਕੱਲੀ ਵੀ ਉਹ ਤਾਂ ਵੀ ਕਰਦਾ ਹੀ, ਤਿੰਨਾਂ ਚ ਆਫਰ ਹੀ ਆ ਨਵੇਂ ਸਾਲ 'ਚ, ਪਹਿਲੀ ਵੀਡੀਓ ਪਾਈ ਨਵੇਂ ਸਾਲ ਦੀ।
ਚਲੋ ਜੀ, ਲਓ ਵੀ ਠੀਕ ਆ ਜੀ, ਆਹ ਵੈੜ ਆ, ਠੀਕ ਆ।
ਹਾਂਜੀ, ਸੌ ਕਿਲੋਮੀਟਰ ਦਾ ਹੀ ਪਹੁੰਚ।
ਸੋ ਚੌਦਾਂ ਕਿਲੋ ਦੁੱਧ ਇਸ ਵੈੜ ਦੇ ਥੱਲੇ, ਠੀਕ ਆ ਜੀ।
ਹਾਂਜੀ,
ਬਾਕੀ ਰੰਗ ਰੁੰਗ ਬਹੁਤ ਸੋਹਣਾ, ਰੰਗਬਾਜ਼ ਆ ਕਰਮਾਂ ਵਾਲੀ ਵੈੜ। ਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਆਪਾਂ ਚੁਵਾਈਆਂ ਜਿਹੜੀਆਂ ਕੋਈ ਇੱਕ ਦੋ ਪਸ਼ੂਆਂ ਦੀਆਂ ਨਾਲ ਦੀ ਨਾਲ ਕੋਈ ਧਾਰਾਂ ਮਾਰ ਕੇ ਦਿਖਾ ਦਿੱਤੀਆਂ ਨੇ। ਸੋ ਸਾਰੇ ਭਰਾ ਤੁਸੀਂ ਵੀਡੀਓ ਦੇਖੀ ਹੈ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਨੰਬਰ ਆਪਾਂ ਲੈ ਲੈਂਦੇ ਹਾਂ। ਹੈਪੀ ਨੰਬਰ ਬੋਲ ਵੀਰ।
ਫੋਨ ਨੰਬਰ ਆਪਣਾ ਹੈ ਇਕਿਆਸੀ ਚਾਰ ਤਿੰਨ ਤਿਹੱਤਰ ਪੰਜ ਬਹੱਤਰ। ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ। ਇਹ ਕਹਿੰਦੇ ਭਾਈ ਬੁਰਜ ਨੱਥੂ ਕੇ, ਇਹ ਪਿੰਡ ਆ ਸਰਹਾਲੀ ਤੋਂ ਪੱਟੀ ਰੋਡ ਨਹੀਂ ਸਿੰਗਲ, ਇਹ ਰੋਡ ਉੱਤੇ ਪੈਂਦਾ ਵਾ।
ਆਹ ਠੀਕ ਹੈ ਜੀ,
ਹਾਂਜੀ, ਕਈ ਵੀਰ ਉਹ ਰੀਗਾ ਲਾ ਕੇ ਬੁਰਜ ਉੱਥੇ ਚੱਲ ਜਾਣਗੇ।
ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਬਿਲਕੁਲ ਸਰਹਾਲੀ, ਵੱਡੀ ਸਰਹਾਲੀ ਆ, ਨੌਸ਼ਹਿਰੇ ਪੰਨੂਆਂ ਤੋਂ ਜਿਹੜੀ ਮਗਰ ਸਰਹਾਲੀ ਆ, ਉੱਥੋਂ ਸੜਕ ਸਿੱਧੀ ਪੱਟੀ ਨੂੰ ਜਾਂਦੀ ਆ ਤੇ ਇਸ ਸੜਕ ਸਿੰਗਲ ਸੜਕ ਦੇ ਉੱਪਰ ਜਿਹੜਾ ਬੁਰਜ ਨੱਥੂ ਕੇ ਪਿੰਡ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।